ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਮਹਾਨ ਪਵਿੱਤਰ ਧਰਤੀ ਤੇ ਮਾਘ ਦੇ ਪਹਿਲੇ ਦਿਨ, ਜਿਹਨੂੰ ਮਾਘੀ ਕਹਿੰਦੇ ਆ, ਬੜਾ ਪਵਿੱਤਰ ਦਿਹਾੜਾ ਮੰਨਿਆ ਜਾਂਦਾ, ਉਸ 40 ਮੁਕਤਿਆਂ ਦੀ, ਉਸ 40 ਯੋਧਿਆਂ ਦੀ ਉਸ ਮਹਾਨ ਧਰਤੀ ਤੇ ਖੜ੍ਹੇ ਆ, ਜਿੱਥੇ ਉਹਨਾਂ ਨੇ ਸ਼ਹਾਦਤ ਦੇ ਕੇ ਗੁਰੂ ਤੋਂ ਆਪਣਾ ਬੇਦਾਵਾ ਪੜਵਾਇਆ। ਇੱਕ ਬੜੀ ਵੱਡੀ ਇਤਿਹਾਸਕ ਘਟਨਾ ਹੈ ਕਿ ਔਰਤ ਮਾਈ ਭਾਗੋ ਨੇ ਸਿੱਖਾਂ ਦਾ ਬੇਦਾਵਾ ਪੜਵਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇਸ ਖਦਰਾਣਾ ਦੀ ਢਾਬ ਤੇ ਇੱਕ ਜੰਗ ਲੜਿਆ ਤੇ ਉਸ ਸਮੇਂ ਉਸ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਮਾਤ ਦਿੱਤੀ ਤੇ ਜਿਹੜੇ ਸ਼ਹੀਦ ਸੀ 40 ਮੁਕਤੇ, ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ, ਇਸ ਧਰਤੀ ਤੇ ਪ੍ਰਣਾਮ ਕਰਨ ਵਾਸਤੇ, ਉਹਨਾਂ ਦੀ ਕਰਨੀ ਨੂੰ ਸਲਾਮ ਕਰਨ ਵਾਸਤੇ ਅਸੀਂ ਪਹੁੰਚੇ ਹਾਂ। ਅੱਜ ਅਸੀਂ ਦੇਖ ਰਹੇ ਹਾਂ ਕਿ ਦੁਨੀਆ ਦੇ ਕੋਨੇ-ਕੋਨੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਇਹਨਾਂ ਸ਼ਹੀਦਾਂ ਦੀ ਨੂੰ ਨਤਮਸਤਕ ਹੋਣ ਵਾਸਤੇ ਸੰਗਤਾਂ ਪਹੁੰਚਦੀਆਂ ਨੇ। ਹੋਰ ਵੀ ਲੋਕ ਜਿਹੜੇ ਆ, ਆਪੋ ਆਪਣੇ ਕੰਮਕਾਜ ਛੱਡ ਕੇ ਇੱਥੇ ਪਹੁੰਚਦੇ ਆ। ਤੋ ਅੱਜ ਸਾਨੂੰ ਇਹ ਜਿਹੜੀ ਧਰਤੀ ਆ, ਇਹ ਧਰਤੀ ਇੱਕ ਸੰਦੇਸ਼ ਵੀ ਦਿੰਦੀ ਆ ਕਿ ਅਸੀਂ ਆਪਣੀ ਗੁਰੂ ਤੋਂ ਜਿਹੜੀ ਸਾਡੀ ਬੇਮੁਖਤਾ ਸੀ, ਉਹਨੂੰ ਅਸੀਂ ਮੁੜ ਤੋਂ ਸਵਾਰ ਸਕਦੇ ਹਾਂ। ਇਹ ਸਥਾਨ ਇਸ ਗੱਲ ਦਾ ਸਾਨੂੰ ਇੱਕ ਸੰਕੇਤ ਵੀ ਦਿੰਦਾ ਤੇ ਇਸ ਗੱਲ ਦਾ ਇਸ਼ਾਰਾ ਵੀ ਦਿੰਦਾ ਤੇ ਇਸ ਗੱਲ ਦੀ ਸਾਨੂੰ ਸੋਝੀ ਵੀ ਦਿੰਦਾ। ਸੋ ਜਿਵੇਂ ਗੁਰੂ ਸਾਹਿਬ ਨੇ ਆਪਣੇ ਕਮਰ ਕਸੇ ਵਿੱਚੋਂ ਸਿੱਖਾਂ ਦਾ ਬੇਦਾਵਾ ਪਾੜਿਆ, ਅੱਜ ਵੀ ਲੋੜ ਆ ਸਾਨੂੰ, ਕਿਉਂਕਿ ਅਸੀਂ ਲੋਕ ਜਿਹੜੇ ਆ, ਅਸੀਂ ਆਪਣੇ ਗੁਰੂ ਤੋਂ ਬੇਮੁਖ ਹੋ ਗਏ, ਪਦਾਰਥਵਾਦ ਦੀ ਦੌੜ ਦੇ ਅੰਦਰ ਅਸੀਂ ਗੁਰੂ ਨੂੰ ਭੁੱਲਦੇ ਜਾ ਰਹੇ ਹਾਂ। ਤੇ ਇਸ ਸਮੇਂ ਦੇ ਵਿੱਚ ਆਓ ਅਸੀਂ ਸਾਰੇ ਰਲ ਕੇ ਗੁਰੂ ਦੀ ਉਸ ਕਰਨੀ ਨੂੰ, ਗੁਰੂ ਦੇ ਦਿੱਤੇ ਸਾਨੂੰ, ਜੋ ਸਾਨੂੰ ਸਿੱਖੀ ਦਿੱਤੀ ਹੈ, ਜੋ ਸਾਨੂੰ ਸਰਦਾਰੀ ਬਖਸ਼ੀ ਹੈ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਗੁਰੂ ਸਾਹਿਬ ਨੇ ਜੋ ਸਾਨੂੰ ਬਖਸ਼ਿਆ, ਅੱਜ ਅਸੀਂ ਉਸ ਗੁਰੂ ਦੇ ਅੱਗੇ ਜੋਦੜੀ ਕਰੀਏ ਤੇ ਅਸੀਂ ਵੀ ਆਪਣਾ ਬੇਦਾਵਾ ਪੜਵਾਈਏ। ਇਹ ਤਾਂ ਸਾਡੀ ਧਾਰਮਿਕ ਗੱਲ ਆ ਜਾਂਦੀ ਆ, ਪਰ ਜੇ ਅਸੀਂ ਦੁਨਿਆਵੀ ਤੌਰ ਤੇ ਦੇਖੀਏ, ਅੱਜ ਲੋੜ ਆ ਸਿੱਖਾਂ ਨੂੰ, ਅੱਜ ਸਿੱਖਾਂ ਨੂੰ ਜਿਹੜੇ ਲੀਡਰ ਆ, ਉਹਨਾਂ ਨੂੰ ਵੀ ਆਪਣੇ ਗੁਰੂ ਪ੍ਰਤੀ ਜਿਹੜੀ ਬੇਮੁਖਤਾ ਪਿਛਲੇ ਸਮੇਂ ਕਿਤੇ ਰਹਿ ਗਈ ਹੋਵੇ ਜਾਣੇ ਅਣਜਾਣੇ ਵਿੱਚ, ਉਸ ਲਈ ਵੀ ਅੱਗੇ ਆਉਣ ਦੀ ਲੋੜ ਆ। ਤੇ ਜਿਹੜੀ ਸੰਗਤ ਆ, ਪੰਜਾਬ ਦਾ ਆਵਾਮ ਹੈ, ਉਹਨੂੰ ਵੀ ਇਸ ਗੱਲ ਨੂੰ ਸਮਝਣ ਦੀ ਲੋੜ ਆ ਕਿ ਉਹਨਾਂ ਨੇ ਆਪਣੀ ਜਿਹੜੀ ਮੁੱਖ ਧਿਰ ਸੀ, ਜਿਹੜੀ ਧਿਰ ਨੇ ਇਸ ਪੰਜਾਬ ਦੇ ਲਈ, ਸਿੱਖਾਂ ਦੇ ਲਈ, ਇਸ ਪੰਜਾਬ ਦੇ ਵਸਿੰਦਿਆਂ ਲਈ ਆਪਣਾ ਆਪਾ ਕੁਰਬਾਨ ਕੀਤਾ ਤੇ ਬਹੁਤ ਵੱਡਾ ਇੱਕ ਸੰਘਰਸ਼ ਲੜਿਆ ਅਕਾਲੀ ਦਲ ਲਈ, ਉਸ ਦੇ ਵਾਸਤੇ ਵੀ ਉਸ ਤੋਂ ਅਸੀਂ ਬੇਮੁਖ ਹੋਏ, ਜਿਹਦੇ ਕਰਕੇ ਅੱਜ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੀ ਧਰਤੀ ਤੇ ਇੱਕ 92 ਗੁੰਗੇ ਜਿਹੜੇ ਚੁਣ ਕੇ ਆਏ, ਜਿਹੜੇ ਕਿ ਇਸ ਧਰਤੀ ਦੇ ਨਾ ਤਾਂ ਵਾਰਸ ਕਹਾ ਸਕਦੇ ਆ ਤੇ ਨਾ ਇਸ ਧਰਤੀ ਦੇ, ਕੀ ਨਾ ਕਹਿੰਦੇ, ਖੈਰ ਖਵਾਹ ਕਹਾ ਸਕਦੇ ਆ। ਅੱਜ ਇਸ ਪੰਜਾਬ ਦੇ ਅੰਦਰ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੀ ਥਾਂ ਤੇ ਇੱਥੇ ਇਨਕਲਾਬ ਦਾ ਨਾਅਰਾ ਲੱਗ ਰਿਹਾ। ਅੱਜ ਇੱਥੇ ਭਗਵੰਤ ਸਿੰਘ ਮਾਨ ਨਹੀਂ, ਭਗਵੰਤ ਮਾਨ ਚੱਲ ਰਿਹਾ। ਅੱਜ ਇਹ ਬਹੁਤ ਵੱਡੀਆਂ ਜ਼ਰੂਰਤਾਂ ਨੇ ਸਾਨੂੰ ਸੱਚੇ ਮਨ ਦੇ ਨਾਲ ਗੁਰੂ ਦੇ ਅੱਗੇ ਆਪਣਾ ਬੇਦਾਵਾ ਪੜਵਾਉਣਾ ਚਾਹੀਦਾ। ਇਸ ਪੰਜਾਬ ਦੇ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਆ, ਇੱਥੋਂ ਦੇ ਲੋਕਾਂ ਨੂੰ ਆਪਣੇ ਆਪ ਦੇ ਵਿੱਚ ਮੁੜ ਆਉਣਾ ਚਾਹੀਦਾ ਤਾਂ ਕਿ ਆਪਣੇ ਅਸੀਂ ਪੰਥ ਦੇ ਲਈ ਇਕੱਤਰ ਹੋਈਏ, ਕਿਉਂਕਿ ਸਾਡੇ ਤੇ ਚੁਣੌਤੀਆਂ ਬਹੁਤ ਨੇ। ਸਾਡੇ ਸਿਰ ਤੇ ਦਸਤਾਰ ਲੁਹਾ ਕੇ ਸਾਡੇ ਤੇ ਟੋਪ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਉਹਨਾਂ ਸੂਰਬੀਰ ਯੋਧਿਆਂ ਬਾਬਿਆਂ ਨੂੰ ਇੱਥੇ ਬਾਲ ਬਣਾ ਕੇ ਇਹ ਜਿਹੜੀ ਗੱਲ ਕੀਤੀ ਜਾ ਰਹੀ ਹੈ। ਤੁਹਾਡੀਆਂ ਸੰਸਥਾਵਾਂ ਜਿਹੜੀਆਂ ਸਿੱਖਾਂ ਦੇ ਕਹਿੰਦੇ ਦੇ ਸਿਰ ਦਿੱਤੇ ਤੇ ਉਸਰੀਆਂ ਸਨ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਸੰਸਥਾਵਾਂ, ਉਹਨਾਂ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੜਾ ਵੱਡਾ ਹੱਲਾ ਵਾ। ਤੇ ਇਸ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਓ ਮੁੜ ਕੇ ਗੁਰੂ ਦੀ ਸ਼ਰਨ ਵਿੱਚ ਆਈਏ, ਆਪਣਾ ਬੇਦਾਵਾ ਪੜਵਾਈਏ, ਤਾਂ ਕਿ ਅਸੀਂ ਇਸ ਧਰਤੀ ਨੂੰ ਇਸ ਧਰਤੀ ਦੇ ਵਾਰਸਾਂ ਦੇ ਹਵਾਲੇ ਕਰੀਏ ਤੇ ਆਪਣੇ ਆਪ ਤੋਂ ਜੇ ਸਾਡੇ ਤੋਂ ਕਿਸੇ ਸਮੇਂ ਜਾਣੇ ਅਣਜਾਣੇ ਜੋ ਗਲਤੀਆਂ ਹੋਈਆਂ, ਉਹ ਅਸੀਂ ਅੱਜ ਗੁਰੂ ਦੇ ਸਨਮੁਖ ਹੋ ਕੇ ਬੇਦਾਵਾ ਪੜਵਾਈਏ ਤੇ ਇੱਕ ਵੱਡਾ ਕਾਫਲਾ ਲੈ ਕੇ ਚੱਲੀਏ, ਤਾਂ ਕਿ ਇਸ ਦੁਨੀਆ ਦੇ ਅੰਦਰ ਸਿੱਖਾਂ ਦਾ ਜਿਹੜਾ ਗੁਰੂ ਨੇ ਦਿੱਤਾ ਸਿਧਾਂਤ ਆ, ਉਹਨੂੰ ਪ੍ਰਚਾਰ ਸਕੀਏ ਤੇ ਕੇਸਰੀ ਪਰਚਮ ਬੁਲੰਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।